ਝੂਠੇ ਇਲਜ਼ਾਮਾਂ ਤੇ ਸਾਊਦੀ ਅਰਬ ਦੀ ਜੇਲ੍ਹ 'ਚ ਬੰਦ ਜਲੰਧਰ ਜ਼ਿਲ੍ਹੇ ਦੇ ਮਿੱਠੜਾ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਨਾਮ ਦੇ ਵਿਅਕਤੀ ਨੇ ਅੱਜ ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਯਤਨਾਂ ਸਦਕਾ ਘਰ ਵਾਪਸੀ ਕੀਤੀ ਹੈ। ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ ਵਿੱਚ।
ਬਾਬਾ ਜੀ, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਖ ਮੰਤਵ ਹੈ?
ਜਿਸ ਤਰ੍ਹਾਂ ਲਗਾਤਾਰ ਸਾਡੇ ਅਹ, ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ, ਉੱਥੇ ਜਾ ਕੇ ਜੋ ਖੱਜਲ ਖੁਆਰੀ ਹੁੰਦੀ ਹੈ, ਅਸੀਂ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਕੜੀਆਂ ਲਾ ਕੇ, ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹੈ ਹਰੇ ਹਿਰਦੇ ਹਿਰਦੇ ਨੂੰ ਵੇਧਣ ਵਾਲੀ ਹੈ। ਸੋ ਜਿਸ ਤਰ੍ਹਾਂ ਅਹ, ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜਾ ਹੈ ਮਾਂ-ਬਾਪ ਦੇ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਅਹ, ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ। ਸੋ ਇਸੇ ਤਰ੍ਹਾਂ ਹੀ ਇੱਕ ਜਲੰਧਰ ਪਿੰਡ ਦੇ ਮਿਠੜੇ ਪਿੰਡ ਦੇ ਰਹਿਣ ਵਾਲੇ ਨ- ਨਰੇਸ਼ ਕੁਮਾਰ ਆ, ਜਿਹੜਾ ਅੱਜ ਤੋਂ ਛੇ ਸਾਲ ਪਹਿਲਾਂ ਅਹ, ਸਾਊਦੀ ਅਰਬ ਦੇ ਵਿੱਚ ਗਿਆ ਸੀ। ਉੱਥੇ ਉਹਨਾਂ ਨੂੰ ਅਹ, ਜਿਹੜਾ ਹੈ ਚੌਂਕੀਦਾਰੀ ਦਾ ਕੰਮ ਜਿਹੜਾ ਉਹਨਾਂ ਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ। ਤੇ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹਨਾਂ ਨੇ ਆਪਣੀ ਦਰਦ ਕਹਾਣੀ ਸਾਰੀ ਦੱਸੀ ਤੇ ਉਹਨਾਂ ਦੇ ਜੋ ਜਿਸ ਤਰ੍ਹਾਂ ਅਹ, ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ। ਫਿਰ ਇਹਨਾਂ ਨੇ ਅਹ, ਜਿਹੜੀ ਹੈਗੀ ਐਮਬੈਸੀ ਨੂੰ ਅਸੀਂ ਲੈਟਰ ਲਿਖਿਆ, ਐਮਬੈਸੀ ਨੇ ਇਹਨਾਂ ਨੂੰ ਉਹਦੇ ਕੋਲ ਛੁਡਵਾ ਕੇ ਤੇ ਉਹ ਫਿਰ ਪੁਲਿਸ ਕੋਲ ਲੈ ਗਈ, ਕਿਉਂਕਿ ਇਹਦੇ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ। ਤਕਰੀਬਨ ਜਿਹੜਾ ਹੈਗਾ ਉਹ ਸੱਤ ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ। ਫਿਰ ਇਹ ਇਹ ਪੰਜ ਬੈਂਚ ਜੱਜਾਂ ਦੇ ਬੈਂਚ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਵਾ ਇਹਨਾਂ ਨੂੰ ਅਹ ਜਿਹੜਾ ਹੈਗਾ ਰਿਹਾ ਨਹੀਂ ਕੀਤਾ ਜੇਲ੍ਹ ਚੋਂ। ਫਿਰ ਦੁਬਾਰਾ ਵਾਰ-ਵਾਰ ਐਮਬੈਸੀ ਦੇ ਕਰਨ ਅਹ ਸੰਪਰਕ ਕਰਨ ਤੇ ਫਿਰ ਇਹਨਾਂ ਨੂੰ ਅਹ, ਦੋ ਤਿੰਨ ਮਹੀਨੇ ਬਾਅਦ ਇਹਨਾਂ ਨੂੰ ਅਹ, ਬ- ਬਰੀ ਕੀਤਾ, ਬਾਹਰ ਕੀਤਾ ਅਹ, ਪੁਲਿਸ ਤੋਂ, ਕਸਟਡੀ ਤੋਂ। ਫਿਰ ਉਸ ਤੋਂ ਮਗਰੋਂ ਵੀ ਐਮਬੈਸੀ ਨੇ ਜਿਹੜਾ ਹੈਗਾ ਵਾ ਅਹ, ਇੱਧਰ ਭੇਜਣ ਵਾਸਤੇ ਜਿਹੜੀ ਕੰਪਨੀ 'ਚ ਦਾ ਵੀਜ਼ਾ ਹੋਵੇ ਉਹਦੇ ਕੋਲ ਐਨਓਸੀ ਲੈਣੀ ਪੈਂਦੀ ਹੈ, ਉਹ ਐਨਓਸੀ ਨਹੀਂ ਦਿੱਤੀ। ਫਿਰ ਇਹ ਵਿਚਾਰਾ ਭਟਕਦਾ ਰਿਹਾ। ਫਿਰ ਉਹਦੇ ਵਾਸਤੇ ਜਿਹੜਾ ਹੈ ਐਮਬੈਸੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਇਹਦੇ ਨਾਲ ਇਹਨੂੰ ਜਿਹੜਾ ਹੈਗਾ ਐਨਓਸੀ ਜਿਹੜੀ ਆਨਲਾਈਨ ਅਪਲਾਈ ਕਰਕੇ ਤੇ ਇਹਨੂੰ ਵਾਪਸ ਭੇਜਿਆ। ਅੱਜ ਛੇ ਸਾਲਾਂ ਪਿੱਛੋਂ ਆ ਪਿਛਲੇ ਮਹੀਨੇ ਵਾਪਸ ਆਇਆ। ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਅਹ, ਕਮਾਈ ਕਰਨ ਵਾਸਤੇ ਆ, ਪਰਿਵਾਰ ਨੂੰ ਆਸਾਮਾਂ ਹੁੰਦੀਆਂ ਕਿ ਸਾਡਾ ਪਰਿਵਾਰ ਚੱਲੇ, ਘਰ-ਬਾਰ ਵਧੀਆ ਹੋਵੇ, ਬੱਚੇ ਪੜ੍ਹਾਈਏ, ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਅਹ, ਉਹ ਜਿਨ੍ਹਾਂ ਦੇ ਕੋਲ ਕੰਮ ਕਰਦੇ ਆ, ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੇ ਉਹ ਕੋਈ ਨਾ ਕੋਈ ਕੇਸ ਚੋਰੀ ਦਾ ਪਾ ਦਿੰਦੇ ਆ ਕਿ ਆਪੇ ਤੁਰੇ ਫਿਰਨਗੇ, ਜਿਹੜੇ ਹੈ ਅਦਾਲਤਾਂ ਦੇ ਵਿੱਚ। ਸੋ ਇਸ ਇਸ ਤਰ੍ਹਾਂ ਦੇ ਨਾਲ ਜਿੱਥੇ ਲੜਕੀਆਂ ਦਾ ਜਿਹੜਾ ਹੈਗਾ ਉਹ ਜਾ ਕੇ ਅਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸ਼ੋਸ਼ਣ ਹੋ ਰਿਹਾ, ਉੱਥੇ ਜਾ ਕੇ ਸਾਡੇ ਜਿਹੜੇ ਨੌਜਵਾਨ ਆ ਉਹਨਾਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ, ਕਿਉਂਕਿ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ, ਉੱਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰਨਾਂ ਮੁਲਕਾਂ ਦੇ ਵਿੱਚ ਹੈ। ਜਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਵੀ ਇਸ ਤਰ੍ਹਾਂ ਫਸਾਇਆ ਜਾਂਦਾ। ਸੋ ਇਸ ਤਰ੍ਹਾਂ ਦੀ ਹੋਰ ਵੀ ਜਿਹੜੇ ਹੈਗੇ ਆ ਸਾਡੇ ਭੈਣ ਭਰਾ ਜਿਹੜੇ ਵੀ ਹੈਗੇ ਆ, ਜਦੋਂ ਜਾਣ ਤੋਂ ਪਹਿਲਾਂ ਜਿਹੜਾ ਹੈਗਾ ਸਾਨੂੰ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ, ਤਾਂ ਕਿ ਜਿੱਥੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਬੈਨੀਫਿਟ ਹੈ ਜਾਂ ਉਹਦਾ ਲਾਹਾ ਹੋਊਗਾ ਜਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ। ਸਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ, ਜਦੋਂ ਵੀ ਜਾਂਦੇ ਆ ਲੀਗਲ ਏਜੰਟਾਂ ਕੋਲ ਜਾਓ, ਉੱਥੇ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿਹਦੇ ਵਿੱਚ ਜਾਂਦੇ ਆ, ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਫ ਵੀ ਹੋ ਤੇ ਨਾਲ ਜਿਹੜਾ ਹੈਗਾ ਉੱਥੇ ਜੇ ਕਮਾਈ ਕਰਨ ਜਾਂਦੇ ਆ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ। ਜਿਹੜੀ ਇੱਕ ਰਕੇਸ਼ ਕੁਮਾਰ ਦੀ ਜਿਹੜੀ ਕਹਾਣੀ ਹੈ, ਇਹ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿਆ, ਇੱਥੇ ਆਉਂਦੇ ਰਹੇ, ਬਾਰ-ਬਾਰ ਰੋਂਦੇ ਸੀ, ਪਰ ਆਪਾਂ ਕੀ ਕਰ ਸਕਦੇ ਹਾਂ, ਜਿੰਨਾ ਚਿਰ ਉਹਦਾ ਉਹਦਾ ਕਿਸੇ ਲਾ ਕਾਨੂੰਨ ਅਨੁਸਾਰ ਹੀ ਆਉਣਾ ਸੀ। ਛੇ ਸਾਲਾਂ ਪਿੱਛੋਂ ਵਾਪਸ ਆਏ ਆ। ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ, ਤੁਸੀਂ ਆਏ ਆ, ਤੁਹਾਡਾ ਸਾਰਿਆਂ ਦਾ ਇੱਕ ਜਿਹੜੇ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਸੁਣੀ ਆ, ਤੁਹਾਡਾ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਨਰੇਸ਼ ਕੁਮਾਰ ਹੈ, ਮੈਂ ਪਿੰਡ ਮਿੱਠੜਾ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ।
ਅਹ ਕਦੋਂ ਕਿਹੜੇ ਦੇਸ਼ ਗਏ ਸੀ ਤੇ ਕੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਮੈਂ ਦੋ ਹਜ਼ਾਰ ਚੌਦਾਂ 'ਚ ਗਿਆ ਸੀਗਾ ਸਾਊਦੀ ਅਰਬੀਆ। ਉਦੋਂ ਬਾਅਦ ਚ ਫਿਰ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ, ਫਿਰ ਅਸੀਂ ਤਨਾਜ਼ਲ ਕਰਾਇਆ ਦੂਸਰੀ ਕੰਪਨੀ 'ਚ। ਦੂਸਰੀ ਕੰਪਨੀ 'ਚ ਹੋ ਗਏ ਸੀ ਮੈਨੂੰ ਚਾਰ ਸਾਲ, ਪੰਜ ਸਾਲ ਹੋ ਗਏ ਸੀਗੇ। ਤੇ ਦੋ ਹਜ਼ਾਰ ਤੇਈ 'ਚ ਮੈਂ ਉਹਨਾਂ ਨੂੰ ਛੁੱਟੀ ਦਾ ਕਹਿ ਰਿਹਾ ਸੀਗਾ ਵੀ ਆਉਣ ਦਾ, ਤੇ ਛੁੱਟੀ ਨਹੀਂ ਦੇ ਰਹੇ ਸੀਗੇ। ਇਸ ਕਰਕੇ ਫਿਰ ਉਹਨੇ ਮੇਰੇ ਤੇ ਝੂਠਾ ਇਲਜ਼ਾਮ ਲਗਾਤਾ, ਦਾਅਵਾ ਕਰ ਦਿੱਤਾ ਕੰਪਨੀ ਨੇ ਚੋਰੀ ਦਾ।
ਦੋ ਹਜ਼ਾਰ ਤੇਈ ਚ?
ਦੋ ਹਜ਼ਾਰ ਤੇਈ 'ਚ ਦੋ ਹਜ਼ਾਰ ਤੇਈ 'ਚ ਅੱਠਵੇਂ ਮਹੀਨੇ।
ਜੀ।
ਤੇ ਉਦੋਂ ਬਾਅਦ 'ਚ ਫਿਰ ਮੇਰਾ ਕੇਸ ਸਾਢੇ ਚਾਰ ਮਹੀਨੇ ਛੁੱਟੇ ਖਾਨੇ ਰੱਖਿਆ ਥਾਣੇ 'ਚ, ਤੇ ਉਦੋਂ ਬਾਅਦ 'ਚ ਫਿਰ ਮੈਨੂੰ ਜੇਲ੍ਹ 'ਚ ਘੱਲ ਦਿੱਤਾ। ਤੇ ਜੇਲ੍ਹ 'ਚ ਮੇਰਾ ਕੋਰਟ ਚੱਲਿਆ, ਕੋਰਟ ਚੱਲਿਆ ਤਾਂ ਪਹਿਲੀ ਤਰੀਕ ਆਈ ਮੇਰੀ ਮਹੀਨੇ ਬਾਅਦ, ਜਦੋਂ ਜੇਲ੍ਹ 'ਚ ਮਹੀਨਾ ਹੋ ਗਿਆ ਸੀਗਾ ਗਏ ਨੂੰ, ਤੇ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ। ਤੇ ਉਦੋਂ ਬਾਅਦ ਫਿਰ ਉਹਨੇ ਇਸਤਨਾਫ ਕੀਤਾ ਵੱਡੇ ਕੋਰਟ 'ਚ, ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ। ਉਦੋਂ ਬਾਅਦ 'ਚ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ, ਤਾਂ ਫਿਰ ਛੱਡਿਆ ਨਹੀਂ ਸੀਗਾ ਸਾਊਦੀ ਅਰਬ ਕੈਪਟਨ ਨੇ ਨਹੀਂ ਛੱਡਿਆ, ਜੇਲਰ ਨੇ। ਤੇ ਉਦੋਂ ਬਾਅਦ 'ਚ ਫਿਰ ਮੈਨੂੰ ਸਾਢੇ ਤਿੰਨ ਮਹੀਨੇ ਉਹਨੇ ਮੇਰੇ ਖਿਲਾਫ ਕਰਤੇ, ਤਾਂ ਐਮਬੈਸੀ ਬਾਰ-ਬਾਰ ਆ ਰਹੀ ਸੀਗੀ, ਪੁੱਛ ਰਹੀ ਸੀ ਵੀ ਕਿਉਂ ਨਹੀਂ ਛੱਡ ਰਹੇ ਹੈਗੇ, ਤੇ ਐਮਬੈਸੀ ਨੂੰ ਵੀ ਕੁਛ ਨਹੀਂ ਦੱਸ ਰਹੇ ਸੀਗੇ। ਤੇ ਫਿਰ ਸਾਢੇ ਤਿੰਨ ਮਹੀਨੇ ਬਾਅਦ ਮੈਨੂੰ ਛੱਡਿਆ ਉਹਨੇ, ਯਾਨੀ ਕਿ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ।
ਫਿਰ ਉਦੋਂ ਬਾਅਦ 'ਚ ਬਾਹਰ ਨਿਕਲਿਆ ਤਾਂ ਉਦੋਂ ਬਾਅਦ 'ਚ ਫਿਰ ਆਹ ਖਾ- ਖਾਸ ਦਾ ਮਹਿਕਮਾ ਪਾ ਦਿੱਤਾ ਉਹਨੇ, ਕੰਪਨੀ ਨੇ। ਫਿਰ ਉਹਦੇ ਵਿੱਚੋਂ ਹੀ ਮੈਨੂੰ ਬਰੀ ਮਿਲ ਗਿਆ ਸੀਗਾ। ਫਿਰ ਐਨ ਓ ਸੀ ਮੇਰਾ ਵੀਜ਼ਾ ਨਹੀਂ ਕੈਂਸਲ ਕਰ ਰਹੇ ਸੀਗੇ ਤੇ ਫਿਰ ਉਦੋਂ ਬਾਅਦ ਚ ਫਿਰ ਐਮਬੈਸੀ, ਇੰਡੀਅਨ ਐਮਬੈਸੀ ਨੇ, ਉਧਰੋਂ ਬਾਬਾ ਜੀ ਨੇ ਵੀ ਫੈਕਸਾਂ ਮਾਰੀਆਂ ਵੀ ਬੰਦਾ ਕਿਉਂ ਨਹੀਂ ਘੱਲ ਰਹੇ ਹੈਗੇ। ਤੇ ਫਿਰ ਐਨ ਓ ਸੀ ਮੈਨੂੰ ਫਿਰ ਆਨਲਾਈਨ ਤੇ ਮਿਲੀ ਛੇ ਮਹੀਨਿਆਂ ਬਾਅਦ ਹੀ ਆ ਕੇ।
ਇੰਨੇ ਸਾਲ ਬਾਅਦ ਅ, ਵਾਪਸ ਪਰਤੇ ਹੋ, ਵਾਪਸੀ ਦੀ ਆਸ ਫਿਰ ਕਿਵੇਂ ਬੱਝੀ?
ਵਾਪਸੀ ਦਾ ਆਸ ਤਾਂ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤੇ ਛੇ ਮਹੀਨੇ ਬਾਅਦ ਫਿਰ।
ਹੂੰ ਨਹੀਂ, ਕੋਈ ਆਸ ਹੈਗੀ ਸੀ ਕਿ ਵਾਪਸ ਮੁੜ ਸਕਦੇ ਹੋ ਜਾਂ ਨਹੀਂ ਮੁੜ ਸਕਦੇ?
ਨਹੀਂ, ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ, ਉਹਨੇ ਦਾਅਵਾ ਕੀਤਾ ਸੀਗਾ, ਉਦੋਂ ਕੁਝ ਨਹੀਂ ਆਸ ਸੀਗੀ ਵੀ ਕੁਝ ਵੀ ਹੋ ਸਕਦਾ, ਵੀ ਸਾਊਦੀ ਹੈਗੇ ਆ, ਵੀ ਸਾਊਦੀਆਂ ਦੀ ਸੁਣਨਗੇ।
ਹੂੰ ਹੂੰ
ਪਰ ਨਹੀਂ, ਜਿਹੜੇ ਜੱਜ ਆ ਉੱਧਰ ਦੇ ਜੱਜ ਬਹੁਤ ਵਧੀਆ ਹੈ ਜੱਜ।
ਕਾਨੂੰਨ ਵੀ ਸਖਤ ਨੇ ਕਾਫੀ।
ਕਾਨੂੰਨ ਤਾਂ ਸਖਤ ਹੈਗੇ ਆ, ਜਿਹਨਾਂ ਨੇ ਗਲਤੀਆਂ ਕੀਤੀਆਂ ਉਹਨਾਂ ਲਈ ਕਾਨੂੰਨ ਸਖਤ ਹੈਗੇ ਆ, ਪਰ ਜਿਹੜੇ ਬੇਕਸੂਰ ਆ ਉਹਨਾਂ ਲਈ ਨਹੀਂ ਹੈਗੇ ਜੱਜ ਜਿਹੜੇ।
ਤੁਹਾਨੂੰ ਕੀ ਲੱਗਦਾ ਸੀ ਕੀ ਹੋ ਸਕਦਾ ਸੀ ਤੁਹਾਡੇ ਨਾਲ ਉਸ ਵਕਤ?
ਵੀ ਮੈਨੂੰ ਇਹ ਲੱਗਦਾ ਸੀਗਾ ਵੀ ਸਜ਼ਾ ਹੋ ਸਕਦੀ ਹੈ, ਵੀ ਸਾਊਦੀ ਦਲੀਲਾਂ ਗਲਤ ਗਲਤ ਪੇਸ਼ ਕਰ ਸਕਦਾ ਆ। ਪਰ ਉਹ ਜੋ ਉੱਧਰਲੀ ਸੀਗੇ ਜੱਜ ਸੀਗੇ, ਉਹਨੇ ਇਨਵੈਸਟੀਗੇਸ਼ਨ ਕੀਤੀ, ਪੂਰਾ ਸਾਰਾ ਦੇਖਿਆ ਤੇ ਉਹ ਕਹਿੰਦੇ ਨਹੀਂ, ਬੇਕਸੂਰ ਹੈ ਤੂੰ।
ਬਾਬਾ ਜੀ ਦੇ ਨਾਲ ਰਾਬਤਾ ਕਿਸ ਤਰ੍ਹਾਂ ਹੋਇਆ?
ਬਾਬਾ ਜੀ ਨੇ ਰਾਬਤਾ ਤਾਂ ਘਰ ਵਾਲਿਆਂ ਨੇ ਕੀਤਾ ਸੀਗਾ ਤੇ ਘਰ ਦੇ ਆਏ ਸੀਗੇ ਇੱਥੇ ਤੇ ਬਾਬਾ ਜੀ ਨੂੰ ਆ ਕੇ ਕਿਹਾ ਤੇ ਬਾਬਾ ਜੀ ਨੇ ਫੈਕਸਾਂ ਮਾਰੀਆਂ, ਦਿੱਲੀ ਐਮਬੈਸੀ ਚ ਮਾਰੀਆਂ ਫੈਕਸਾਂ ਫਿਰ ਦਿੱਲੀ।
ਕਿੰਨਾ ਕੁ ਸਮਾਂ ਲੱਗ ਗਿਆ?
ਲੱਗ ਹੀ ਗਿਆ ਜੀ ਸਾਲ ਕੁ, ਜਾਣੀ ਕਿ ਛੇ ਸੱਤ ਸੱਤ ਕੁ ਮਹੀਨੇ ਨਾ, ਸੱਤ ਕੁ ਮਹੀਨੇ ਲੱਗ ਗਏ।
ਹਾਂਜੀ।
ਪਰਿਵਾਰ 'ਚ ਵਾਪਸੀ ਕੀਤੀ ਫਿਰ ਹੁਣ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਹੁਣ ਤਾਂ ਅੱਛਾ ਲੱਗ ਰਿਹਾ ਜੀ।
ਕੀ ਕੀ ਕਹਿਣਾ ਚਾਹੁੰਦੇ ਬਾਕੀਆਂ ਨੂੰ ਜਿਹੜੇ ਬਾਹਰ ਜਾਣਾ ਚਾਹੁੰਦੇ?
ਬਾਕੀ ਯਾਰ ਠੀਕ ਹੈ, ਆਪਣਾ ਕੰਮ ਕਰਨ, ਪਰ ਦੇਖਣ ਸਾਊਦੀ ਚੰਗੇ ਵੀ ਹੁੰਦੇ ਵਿੱਚ, ਮਾੜੇ ਵੀ ਹੁੰਦੇ ਆ ਬੰਦੇ ਤੇ ਬਸ।
ਇਹ ਸਿਰਫ ਛੁੱਟੀ ਮੰਗਣ ਕਾਰਨ ਐਡਾ ਵੱਡਾ
ਛੁੱਟੀ ਕਰਨ ਬਸ ਚਾਰ ਸਾਲ ਹੋ ਗਏ ਸੀਗੇ ਮੈਨੂੰ।
ਜੀ।
ਕਾਰਡ
ਦੋ ਹਜ਼ਾਰ ਉੱਨੀ ਚ ਮੈਂ ਛੁੱਟੀ ਕੱਟ ਕੇ ਗਿਆ ਸੀਗਾ ਤੇ ਮੁੜ ਕੇ ਛੁੱਟੀ ਨਹੀਂ ਮੈਂ ਆਇਆ ਸੀਗਾ।
ਕਾਰਡ ਨਹੀਂ ਬਣਾਉਂਦੇ ਸੀ।
ਕਾਰਡ ਨਹੀਂ ਬਣਾ ਰਹੇ ਸੀਗੇ, ਆਈਡੀ ਨਹੀਂ ਬਣਾ ਰਹੇ ਸੀਗੇ ਤੇ ਉਹ ਆਈਡੀ ਮੈਂ ਉਹਨਾਂ ਨੂੰ ਜ਼ੋਰ ਪਾ ਰਿਹਾ ਸੀਗਾ ਵੀ ਆਈਡੀ ਬਣਾ ਦਿਓ ਮੇਰੀ, ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀਗਾ। ਹਾਂਜੀ।
ਬਾਬਾ ਜੀ ਨੇ ਬਹੁਤ ਸਾਡਾ ਯਾਨੀ ਕਿ ਸਾਥ ਦਿੱਤਾ, ਸਾਬੀ ਭਾਜੀ ਨੇ ਬਹੁਤ ਯਾਨੀ ਕਿ ਸਾਥ ਦਿੱਤਾ।
ਬ- ਬਾਬਾ ਜੀ। ਪਰ ਸਾਬੀ ਭਾਈ ਨੇ ਬਹੁਤ ਕਾਲ ਕੀਤੀ।
ਬਹੁਤ ਸਾਨੂੰ ਯਾਨੀ ਕਿ ਹੌਸਲਾ ਵੀ ਸਾਬੀ ਭਾਈ ਨੇ ਬਹੁਤ ਦਿੱਤਾ ਆ।
ਸਾਬੀ ਭਾਈ ਨੇ
ਹਾਂਜੀ।
ਤੇ ਵਧੀਆ ਬਾਬਾ ਜੀ ਨੇ।